ਲੰਘੀ 2 ਅਪ੍ਰੈਲ ਨੂੰ ਥਾਰ ਵਾਲੀ ਬੀਬੀ ਦੀ ਗ੍ਰਿਫਤਾਰੀ, ਜਿਹੜੀ ਕਿ ਚਿੱਟੇ ਸਮੇਤ ਹੋਈ ਸੀ, ਤੇ ਉਸ ਦੇ ਵਿੱਚ ਅਹਿਮ ਕੜੀ ਉਸ ਦਾ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ ਹਾਲੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸੀ। ਆਖਰਕਾਰ ਉਹ ਪੁਲਿਸ ਦੇ ਅੜਿੱਕੇ ਚੜ੍ਹ ਗਏ। ਮੋਹਾਲੀ ਦੇ ਵਿੱਚ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਿਹਾ ਜਾ ਰਿਹਾ ਕਿ ਹੁਣ ਦੋਵਾਂ ਨੂੰ ਆਹਮਣੇ ਸਾਹਮਣੇ ਬਿਠਾ ਕੇ ਪੁੱਛ ਪੜਤਾਲ ਕੀਤੀ ਜਾਣੀ ਹੈ। ਪੂਰੀ ਖਬਰ ਕੀ ਹੈ, ਤੁਹਾਨੂੰ ਇਹਦੇ ਨਾਲ ਸਾਂਝ ਪਾਉਂਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲੰਘੀ 2 ਅਪ੍ਰੈਲ ਨੂੰ ਬਠਿੰਡਾ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੀ ਹੈ ਅਮਨਦੀਪ ਕੌਰ, ਜਿਸ ਨੂੰ ਇੱਕ ਨਾਕੇ ਦੇ ਦੌਰਾਨ ਉਸ ਦੀ ਥਾਰ ਗੱਡੀ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ, ਜਿਸ ਥਾਰ ਗੱਡੀ ਚੋਂ ਲਗਭਗ 17 ਗ੍ਰਾਮ ਚਿੱਟਾ ਜਿਹੜਾ ਉਹ ਬਰਾਮਦ ਹੋਇਆ ਸੀ। ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਕਈ ਚਰਚਾਵਾਂ ਚੱਲੀਆਂ। ਗੁਰਮੀਤ ਕੌਰ ਨਾਂ ਦੀ ਇੱਕ ਔਰਤ ਸਾਹਮਣੇ ਆਈ, ਜਿਸ ਨੇ ਕਿਹਾ ਕਿ ਉਸਦੇ ਕਥਿਤ ਤੌਰ ਦੇ ਉੱਤੇ ਪਤੀ ਦੇ ਨਾਲ ਅਮਨਦੀਪ ਕੌਰ ਦੇ ਨਜਾਇਜ਼ ਤਅੱਲੁਕ ਸੀ। ਨਜਾਇਜ਼ ਤਅੱਲੁਕਾਂ ਦੇ ਕਰਕੇ ਦੋਵਾਂ ਨੇ ਜਿਹੜਾ ਚਿੱਟਾ ਸਪਲਾਈ ਕਰਦੇ ਸੀ। ਬੜੇ ਗੰਭੀਰ ਇਲਜ਼ਾਮ ਲੱਗੇ। ਬਲਵਿੰਦਰ ਸਿੰਘ ਸੋਨੂ 4 ਅਪ੍ਰੈਲ ਨੂੰ ਅਦਾਲਤੀ ਅਹਾਤੇ 'ਚ ਆਉਂਦਾ ਹੈ, ਗੁਰਮੀਤ ਕੌਰ ਦੇ ਨਾਲ ਥੱਪੜੋ ਥੱਪੜੀ ਹੁੰਦਾ, ਉਸ ਨਾਲ ਕੁੱਟਮਾਰ ਕਰਦਾ ਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਉਹ ਉੱਥੋਂ ਫਰਾਰ ਹੋ ਜਾਂਦਾ ਹੈ। ਉਸ ਦਿਨ ਤੋਂ ਲੈ ਕੇ ਬਲਵਿੰਦਰ ਸਿੰਘ ਉਰਫ ਸੋਨੂ ਫਰਾਰ ਚੱਲਿਆ ਆ ਰਿਹਾ ਸੀ। ਆਖਰਕਾਰ ਮੋਹਾਲੀ ਦੇ ਵਿੱਚ ਪੁਲਿਸ ਨੇ ਉਸ ਨੂੰ ਫੜਿਆ। ਸੀਆਈਏ ਸਟਾਫ ਦੀਆਂ ਟੀਮਾਂ ਨੇ ਜਿਹੜਾ ਉਸ ਦੀ ਗ੍ਰਿਫਤਾਰੀ ਕੀਤੀ ਹੈ ਤੇ ਹੁਣ ਉਹਨਾਂ ਨੂੰ ਬਠਿੰਡਾ ਲਿਆਂਦਾ ਜਾ ਸਕਦਾ ਹੈ। ਖਬਰਾਂ ਮਿਲ ਰਹੀਆਂ ਨੇ ਕਿ ਹੁਣ ਪੁਲਿਸ ਚਾਹੁੰਦੀ ਹੈ ਕਿ ਅਮਨਦੀਪ ਕੌਰ ਨੂੰ ਵੀ ਜੇਲ੍ਹ ਚੋਂ, ਜੋ ਕਿ ਉਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਭੇਜਿਆ ਹੋਇਆ, ਉਸ ਨੂੰ ਲਿਆਂਦਾ ਜਾਵੇ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਤੇ ਦੋਵਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛ ਪੜਤਾਲ ਕੀਤੀ ਜਾਵੇ। ਦਰਅਸਲ ਲੰਘੀ 2 ਅਪ੍ਰੈਲ ਨੂੰ ਪੰਜਾਬ ਪੁਲਿਸ ਦੀ ਮਹਿਲਾ ਕਰਮਚਾਰੀ ਅਮਨਦੀਪ ਕੌਰ, ਜਿਹੜੀ ਕਿ ਬਠਿੰਡਾ ਦੇ ਵਿੱਚ ਤੈਨਾਤ ਦੱਸੀ ਜਾਂਦੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਇੱਕ ਨਾਕੇ ਤੇ, ਤੇ ਉਸ ਤੋਂ ਬਾਅਦ ਇਹ ਸਾਰਾ ਮਾਹੌਲ ਬਣਦਾ। ਸੋਸ਼ਲ ਮੀਡੀਆ ਦੇ ਵਿੱਚ ਸੁਰਖੀਆਂ ਆਉਂਦੀਆਂ ਨੇ, ਵੀਡੀਓ ਚੱਲਦੀਆਂ ਨੇ, ਚੈਨਲ ਸਾਰੇ ਜਿਹੜੇ ਆ ਉਹ ਵੀਡੀਓ ਚਲਾਉਂਦੇ ਨੇ। ਬੀਤੀ 2 ਅਪ੍ਰੈਲ ਨੂੰ ਹੈਰੋਇਨ ਸਮੇਤ ਫੜੀ ਗਈ ਪੁਲਿਸ ਦੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ ਨੂੰ ਸੋਮਵਾਰ ਨੂੰ ਸੀਆਈਏ ਸਟਾਫ ਦੀ ਟੀਮ ਨੇ ਮੋਹਾਲੀ ਤੋਂ ਗ੍ਰਿਫਤਾਰ ਕਰ ਲਿਆ। ਮੁਲਜ਼ਮ ਸੋਨੂ 4 ਅਪ੍ਰੈਲ ਤੋਂ ਫਰਾਰ ਚੱਲ ਰਿਹਾ ਸੀ। ਉਸ ਵਿਰੁੱਧ ਥਾਣਾ ਕੈਨਾਲ ਕਲੋਨੀ 'ਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਦੋਸ਼ਾਂ ਤਹਿਤ ਮਾਮਲਾ ਦਰਜ ਹੈ। ਇਸੇ ਨਾਲ ਹੀ ਥਾਣਾ ਸਿਵਲ ਲਾਈਨਜ਼ 'ਚ ਅਦਾਲਤੀ ਅਹਾਤੇ ਦੇ ਅੰਦਰ ਇੱਕ ਔਰਤ ਤੇ ਹਮਲਾ ਕਰਨ ਦੇ ਦੋਸ਼ ਤਹਿਤ ਦੋ ਵੱਖ-ਵੱਖ ਮਾਮਲੇ ਦਰਜ ਨੇ ਅਤੇ ਉਹ ਇਹਨਾਂ ਮਾਮਲਿਆਂ ਦੇ ਵਿੱਚ ਹੁਣ ਫਰਾਰ ਚੱਲ ਰਿਹਾ ਸੀ। ਗੁਪਤ ਸੂਚਨਾ ਦੇ ਆਧਾਰ ਤੇ ਸੀਆਈਏ ਟੀਮ ਨੇ ਸੋਮਵਾਰ ਨੂੰ ਉਸ ਨੂੰ ਮੋਹਾਲੀ ਤੋਂ ਗ੍ਰਿਫਤਾਰ ਕਰ ਲਿਆ। ਜ਼ਿਕਰਯੋਗ ਹੈ ਕਿ ਹੈਰੋਇਨ ਸਮੇਤ ਫੜੀ ਗਈ ਮਹਿਲਾ ਪੁਲਿਸ ਕਰਮਚਾਰੀ ਅਮਨਦੀਪ ਕੌਰ ਦੀ ਪੁੱਛਗਿੱਛ ਦੇ ਆਧਾਰ ਤੇ ਬਠਿੰਡਾ ਪੁਲਿਸ ਨੇ ਮੁਲਜ਼ਮ ਬਲਵਿੰਦਰ ਸਿੰਘ ਉਰਫ ਸੋਨੂ ਨੂੰ ਕੇਸ 'ਚ ਨਾਮਜ਼ਦ ਕੀਤਾ। ਇਸ ਤੋਂ ਬਾਅਦ ਅਗਲੇ ਦਿਨ ਅਦਾਲਤੀ ਅਹਾਤੇ ਦੇ ਅੰਦਰ ਬਲਵਿੰਦਰ ਸਿੰਘ ਉਰਫ ਸੋਨੂ ਨੇ ਪੁਲਿਸ ਦੀ ਮੌਜੂਦਗੀ 'ਚ ਗੁਰਮੀਤ ਕੌਰ ਨਾਂ ਦੀ ਇੱਕ ਔਰਤ ਤੇ ਹਮਲਾ ਕੀਤਾ ਤੇ ਪੁਲਿਸ ਦੇ ਸਾਹਮਣੇ ਹੀ ਫਰਾਰ ਹੋ ਗਿਆ।
ਦੱਸਿਆ ਜਾ ਰਿਹਾ ਹੈ ਕਿ ਜਦੋਂ ਸੋਨੂ ਬਠਿੰਡਾ 'ਚ ਪੁਲਿਸ ਤੋਂ ਭੱਜਿਆ ਸੀ ਤਾਂ ਉਹ ਬੁਲਟ ਮੋਟਰਸਾਈਕਲ ਲੈ ਕੇ ਗਿਆ ਸੀ ਤੇ ਸਭ ਤੋਂ ਪਹਿਲਾਂ ਉਹ ਪਿੰਡ ਗਹਿਰੀ ਬੁੱਟਰ 'ਚ ਦੋ ਬਾਬਿਆਂ ਕੋਲ ਗਿਆ, ਜਿੱਥੇ ਉਸਨੇ ਆਪਣਾ ਮੋਟਰਸਾਈਕਲ ਖੜਾ ਕੀਤਾ ਤੇ ਫਿਰ ਕਾਰ ਲੈ ਕੇ ਹਰਿਆਣਾ ਵੱਲ ਭੱਜ ਗਿਆ ਅਤੇ ਉੱਥੋਂ ਹਰਿਆਣਾ ਤੋਂ ਹੁੰਦਾ ਹੋਇਆ ਦਿੱਲੀ ਅੱਪੜ ਗਿਆ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਸੋਨੂ ਜ਼ੀਰਕਪੁਰ ਤੇ ਮੋਹਾਲੀ ਦੇ ਇੱਕ ਇਲਾਕੇ 'ਚ ਲੁਕਿਆ ਹੋਇਆ ਹੈ। ਬਰਖਾਸਤ ਕੀਤੀ ਗਈ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਜੇਲ੍ਹ 'ਚੋਂ ਲਿਆ ਸਕਦੀ ਹੈ। ਪੁਲਿਸ ਦੋਵਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕਰਨਾ ਚਾਹੁੰਦੀ ਹੈ। ਅਮਨਦੀਪ ਕੌਰ, ਜਿਸ ਨੂੰ ਅਦਾਲਤ ਨੇ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਭੇਜਿਆ ਹੋਇਆ ਹੈ, ਨੂੰ ਮੰਗਲਵਾਰ ਨੂੰ ਦੁਬਾਰਾ ਅਦਾਲਤ 'ਚ ਪੇਸ਼ ਕੀਤਾ ਜਾਣਾ। ਦਰਅਸਲ ਮਾਮਲਾ ਐਡਾ ਛੋਟਾ ਨਹੀਂ ਜਿੰਨਾ ਅਖਬਾਰਾਂ ਸਾਡੀਆਂ ਖਬਰਾਂ 'ਚ ਤੁਹਾਨੂੰ ਵੇਖਣ ਨੂੰ ਮਿਲਦਾ। ਮਾਮਲੇ ਦੇ ਵਿੱਚ ਲਗਾਤਾਰ ਨਾਂ ਆਉਂਦਾ ਰਿਹਾ ਕਈ ਵੱਡੇ ਪੁਲਿਸ ਅਫਸਰਾਂ ਦਾ, ਉਹਨਾਂ ਤੱਕ ਕਦੋਂ ਅੱਪੜਿਆ ਜਾਵੇਗਾ, ਉਹਨਾਂ ਦੇ ਸਾਹਮਣੇ ਉਹਨਾਂ ਨੂੰ ਕਦੋਂ ਅਮਨਦੀਪ ਕੌਰ ਦੇ ਨਾਲ ਆਹਮੋ ਸਾਹਮਣੇ ਬਿਠਾ ਕੇ ਜਿਹੜਾ ਉਹ ਪੁੱਛਗਿੱਛ ਕੀਤੀ ਜਾਏਗੀ। ਮੇਰਾ ਇਸ ਕੇਸ ਦੇ ਬਾਰੇ ਇੱਕ ਨਿੱਜੀ ਰਾਏ ਇਹ ਹੈ ਕਿ ਇਸ ਕੇਸ ਦੇ ਵਿੱਚੋਂ ਅੱਗੇ ਚੱਲ ਕੇ ਕੁਝ ਨਹੀਂ ਲੰਘਣਾ। ਸਮਾਂ ਬੀਤਣ ਦੇ ਨਾਲ ਲੋਕ ਮਨਾਂ ਦੇ ਵਿੱਚੋਂ ਇਹ ਕੇਸ ਵਿਸਰ ਜਾਣਾ, ਭੁੱਲਿਆ ਜਾਣਾ ਤੇ ਵੱਡੀਆਂ ਮਗਰਮੱਛਾਂ, ਜਿਹਦੇ ਵਿੱਚ ਵੱਡੇ ਪੁਲਿਸ ਅਫਸਰ ਤੇ ਸਿਆਸੀ ਗੱਠਜੋੜ ਸ਼ਾਮਲ ਹੈ, ਉਹਨੇ ਇੱਕ ਵਾਰ ਫਿਰ ਸੁਰਖਰੂ ਹੋ ਕੇ ਉਸੇ ਕੰਮੇ ਧੰਦੇ ਫਿਰ ਲੱਗ ਜਾਣਾ ਜਿਹੜਾ ਉਹ ਲਗਾਤਾਰ ਪਿਛਲੇ 2 ਦਹਾਕਿਆਂ ਤੋਂ ਕਰਦੇ ਆ ਰਹੇ ਆ। ਵੱਡੇ ਪੁਲਿਸ ਅਫਸਰਾਂ ਦੇ ਨਾਂ ਆਏ, ਚੈਨਲਾਂ ਨੂੰ ਵੀਡੀਓ ਹਟਾਉਣ ਦੇ ਲਈ ਅਦਾਲਤੀ ਹੁਕਮਾਂ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਉਹ ਜਿਹੜੀਆਂ ਵੀਡੀਓ ਨੇ ਉਹ ਬਲੌਕ ਕਰ ਦਿੱਤੀਆਂ ਗਈਆਂ ਨੇ ਇੰਡੀਆ ਦੇ ਵਿੱਚ। ਦਰਅਸਲ ਮਸਲਾ ਇਹ ਹੈ ਕਿ ਇੱਕ ਵੱਡੇ ਅਫਸਰ ਦਾ ਨਾਂ ਸੁਖਪਾਲ ਸਿੰਘ ਖਹਿਰਾ ਨੇ ਲਿਆ ਤੇ ਉਸ ਵੱਡੇ ਅਫਸਰ ਦੀ ਬਿਨਾਹ ਦੇ ਉੱਤੇ ਕੋਈ ਬੰਦਾ ਮੂੰਹ ਚੁੱਕ ਕੇ ਚਲੇ ਗਿਆ ਕਿ ਮੈਂ ਜੀ ਕਾਨੂੰਨ ਦਾ ਪਾਬੰਦ ਸ਼ਹਿਰੀ ਹਾਂ, ਸਿਟੀਜ਼ਨ ਆ, ਲਾ ਬਾਈਂਡਿੰਗ ਸਿਟੀਜ਼ਨ ਆ, ਤੇ ਮੈਨੂੰ ਲੱਗਿਆ ਕਿ ਇਸ ਨਾਲ ਪੁਲਿਸ ਅਫਸਰਾਂ ਦੀ ਜਿਹੜੀ ਹਾਨੀ ਹੁੰਦੀ ਹੈ ਤੇ ਵੀਡੀਓ ਨੂੰ ਜਿਹੜੀ ਇਹਨਾਂ ਨੂੰ ਬਲੌਕ ਕੀਤਾ ਜਾਵੇ। ਸੋਸ਼ਲ ਮੀਡੀਆ ਪਲੇਟਫਾਰਮ ਕਰ ਵੀ ਕੀ ਸਕਦੇ ਸੀ ਜਦੋਂ ਅਦਾਲਤੀ ਹੁਕਮ ਹੋ ਜਾਣ? ਤੇ ਚੈਨਲ ਇਸ ਮਾਮਲੇ ਤੇ ਇੰਨਾ ਜਾਂਦੇ ਨਹੀਂ ਕਿ ਅਸੀਂ ਹਾਈ ਕੋਰਟ ਚੱਲ ਜਾਈਏ, ਸੁਪਰੀਮ ਕੋਰਟ ਚੱਲ ਜਾਈਏ, ਤੇ ਨਾ ਹੀ ਕੁਝ ਛੋਟੇ ਸਾਡੇ ਵਰਗੇ ਚੈਨਲਾਂ ਕੋਲ ਤਾਂ ਇੰਨੇ ਸਾਧਨ ਹੀ ਨਹੀਂਗੇ ਕਿ ਅਸੀਂ ਐਡੀਆਂ ਲੀਗਲ ਫਰਮਾਂ ਨੂੰ ਜਿਹੜਾ ਉਹ ਹਾਇਰ ਕਰ ਸਕੀਏ ਤੇ ਅਦਾਲਤਾਂ 'ਚ ਜਾ ਸਕੀਏ। ਖੈਰ, ਗੱਲ ਇਹ ਹੈ ਕਿ ਅਮਨਦੀਪ ਕੌਰ ਸੋਨੂ ਦੀ ਤਾਂ ਆਹਮਣੇ ਸਾਹਮਣੇ ਬਿਠਾ ਕੇ ਪੁੱਛ ਪੜਤਾਲ ਹੋ ਜਾਣੀ ਹੈ। ਜਿਹੜੇ ਵੱਡੇ ਮਗਰਮੱਛ ਨੇ, ਜਿਹੜੇ ਵੱਡੇ ਮਗਰਮੱਛਾਂ ਨੂੰ ਹਾਲੇ ਤੱਕ ਸਰਕਾਰ ਹੱਥ ਪਾਉਣ ਤੋਂ ਡਰ ਰਹੀ ਹੈ, ਜਿਹੜੇ ਮਗਰਮੱਛਾਂ ਦੇ ਗਮਲੇ ਤੋੜਨ ਤੋਂ ਸਰਕਾਰ ਹਾਲੇ ਤੱਕ ਡਰ ਰਹੀ ਹੈ, ਜਿਹੜੇ ਮਗਰਮੱਛਾਂ ਦੇ ਘਰ ਨਹੀਂ ਢਾਏ ਜਾ ਰਹੇ, ਸਵਾਲ ਤਾਂ ਇਹ ਹੈ ਕਿ ਉਹਨਾਂ ਨੂੰ ਕਦੋਂ ਨੱਥ ਪਾਈ ਜਾ ਸਕਦੀ ਹੈ? ਜਿੰਨਾ ਟਾਈਮ ਉਹਨਾਂ ਨੂੰ ਨੱਥ ਨਹੀਂ ਪੈਂਦੀ, ਚਾਹੇ ਤੁਸੀਂ 10 ਅਮਨਦੀਪ ਕੌਰ ਫੜ ਲਓ, ਚਾਹੇ 10 ਬਲਵਿੰਦਰ ਸੋਨੂ ਫੜ ਲਓ, ਉਹਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਤੁਸੀਂ 20 ਜਾਣਿਆਂ ਦੇ ਗਮਲੇ ਤੋੜ ਆਓ, ਥਮਲੇ ਤੋੜ ਆਓ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਨਾਲੇ ਜਿਹੜੇ ਤੁਸੀਂ ਗਮਲੇ ਥਮਲੇ ਤੋੜੇ ਨੇ, ਇਹ ਤਾਂ ਤੁਸੀਂ ਕਹਿੰਦੇ ਹੋ ਕਿ ਇਲੀਗਲ ਅਕਰੋਚਮੈਂਟ ਸੀਗੀਆਂ, ਯਾਨੀ ਕਿ ਨਜਾਇਜ਼ ਕਬਜ਼ੇ ਸੀ, ਉਹ ਤੋੜੇ ਨੇ। ਨਸ਼ਾ ਤਸਕਰੀ ਕਰਕੇ ਤਾਂ ਤੁਸੀਂ ਕਿਸੇ ਦਾ ਨਹੀਂ ਤੋੜਿਆ ਨਾ। ਨਸ਼ਾ ਤਸਕਰੀ ਕਰਕੇ ਜੇ ਤੁਸੀਂ ਤੋੜਿਆ ਤਾਂ ਦੱਸੋ ਕਿ ਹਿੰਮਤ ਰੱਖੋ ਨਾ ਕਹਿਣ ਦੀ ਕਿ ਅਸੀਂ ਅਦਾਲਤ ਦੇ ਵਿੱਚ ਕਿ ਅਸੀਂ ਨਸ਼ਾ ਤਸਕਰੀ ਕਰਕੇ ਤੋੜਿਆ ਹੈ। ਤੁਹਾਡੇ ਏਡੀ ਰੀੜ੍ਹ ਦੀ ਹੱਡੀ ਹੈ ਹੀ ਨਹੀਂ। ਭਗਵੰਤ ਮਾਨ ਸਰਕਾਰ 'ਚ ਜੇ ਇੰਨੀ ਰੀੜ੍ਹ ਦੀ ਹੱਡੀ ਹੁੰਦੀ ਤੇ ਫਿਰ ਕਪੂਰਥਲਾ ਹਾਊਸ ਦੇ ਵਿੱਚ ਕਿਸੇ ਵਿਅਕਤੀ ਦਾ ਵਿਆਹ ਕੀਤਾ ਜਾਂਦਾ, ਕਿਸੇ ਵਿਅਕਤੀ ਵਿਸ਼ੇਸ਼ ਦੀ ਧੀ ਦਾ ਵਿਆਹ ਹੁੰਦਾ। ਇਹਦਾ ਇੱਕ ਸਵਾਲ ਹੈ ਕਿ ਤੁਹਾਡੇ ਚ ਰੀੜ੍ਹ ਦੀ ਹੱਡੀ ਤਾਂ ਹੈ ਨਹੀਂ ਘੱਟੋ ਘੱਟ। ਖੈਰ, ਉਮੀਦ ਕਰਦੇ ਹਾਂ, ਉਮੀਦ ਤੇ ਦੁਨੀਆ ਟਿਕੀ ਹੈ ਕਿ ਤੁਸੀਂ ਵੱਡੇ ਮਗਰਮੱਛਾਂ ਨੂੰ ਜਿਹੜਾ ਹੱਥ ਪਾਉਣ ਦੀ ਹਿੰਮਤ ਦਿਖਾਓਗੇ ਤੇ ਇਹਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਦਰਿਆ ਵਗ ਰਿਹਾ, ਹੜ੍ਹ ਚੱਲ ਰਿਹਾ, ਉਸ ਨੂੰ ਠੱਲ ਪਵੇਗੀ।